ਮੇਰੇ ਨਾਲ ਇਸ ਵਕਤ ਭਾਜਪਾ ਆਗੂ ਅਮਰਜੀਤ ਸਿੰਘ ਟਿੱਕਾ ਜੀ ਨੇ। ਟਿੱਕਾ ਜੀ, ਇਤਿਹਾਸ ਕੀ ਕਹਿੰਦੇ? ਤੁਸੀਂ ਵੀ ਲੁਧਿਆਣੇ ਦੇ ਹੋ। ਜੇ ਬੁੱਢਾ ਨਾਲੇ ਦੀ ਗੱਲ ਕਰ ਲਈਏ, ਉਸ ਦਰਿਆ ਸੀਗਾ, ਨਾਲਾ ਬਣ ਗਿਆ ਹੁਣ, ਹੈ ਨਾ? ਨਾਲਾ ਕੋਈ ਬਹੁਤ ਅੱਛਾ ਸ਼ਬਦ ਤਾਂ ਨਹੀਂ ਹੁੰਦਾ ਮੇਰੇ ਖਿਆਲ ਤੇ। ਨਾਲਾ ਕਿਹਾ ਜਾਂਦਾ ਜਿਹਦੇ ਗੰਦਾ ਪਾਣੀ ਨਿਕਲਦਾ, ਪਰ ਵਾਕਈ ਨਾਲਾ ਹੀ ਬਣ ਗਿਆ ਹੁਣ ਤਾਂ। ਕੀ ਇਤਿਹਾਸ ਹੈ ਇਹਦਾ? ਕਦ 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 ਇਹਦੀ ਜਿਹੜੀ ਹੈਗੀ ਵਾਕਈ ਇਹ ਤੇ ਕੰਮ ਕੀਤਾ ਗਿਆ ਸੀ ਕਿ ਇਹਨੂੰ ਸਾਫ਼ ਕੀਤਾ ਜਾਏ, ਪਰ ਹੋਇਆ ਹਾਲੇ ਤੱਕ ਕੁਝ ਨਹੀਂ।
ਪ੍ਰਵੇਸ਼, ਮੈਂ ਜਿੱਥੋਂ ਤੱਕ ਇਸ ਬੁੱਢੇ ਦਰਿਆ ਨੂੰ ਦੇਖਿਆ, ਮੇਰੀ ਅਨਫੋਰਚੂਨਟਲੀ ਸਾਰੀ ਜ਼ਮੀਨ ਜਿਹੜੀ ਹੈ ਇਸ ਦਰਿਆ ਦੇ ਕੰਢੇ ਤੇ ਹੈ। 70 ਲਾ ਲਓ, 70 ਦੇ ਵਿੱਚ ਵੀਕਐਂਡ ਤੇ ਪਰਿਵਾਰ ਨੇ, ਮਦਰ ਫਾਦਰ ਨੇ ਸਾਨੂੰ ਸਾਰਿਆਂ ਨੂੰ, ਬੱਚਿਆਂ ਨੂੰ ਦਰਿਆ ਦੇ ਕੰਢੇ ਤੇ ਅਸੀਂ ਰਾਤ ਕੱਟਣੀ, ਦੋ ਦੋ ਰਾਤਾਂ ਕੱਟਣੀਆਂ। ਅਸੀਂ ਇਸ ਦਰਿਆ ਦੇ ਵਿੱਚ ਨਹਾਉਂਦੇ ਰਹੇ ਹਾਂ ਤੇ ਇਸ ਦਰਿਆ ਦਾ ਅਸੀਂ ਪਾਣੀ ਪੀਤਾ। ਤੇ ਵੀਕਐਂਡ ਤੇ ਜਿਵੇਂ ਲੈ ਗਏ, ਫਰੂਟ ਲੈ ਗਏ ਨਾਲ। ਜਿਹੜਾ ਏਰੀਆ ਬਹੁਤ ਫਰਟੀਲਾਈਜ਼ਰ ਸੀਗਾ ਦਰਿਆ ਦੇ ਕੰਢੇ, ਉੱਥੇ ਆਲੂ, ਖਰਬੂਜ਼ਾ ਤੇ ਆਹ ਤਰਬੂਜ ਬਹੁਤ ਹੁੰਦਾ ਸੀਗਾ। ਅਸੀਂ ਉੱਥੇ ਠੰਡਾ ਕਰਕੇ ਦਰਿਆ ਦੇ ਵਿੱਚ ਖਾਣਾ। ਔਰ ਸਭ ਤੋਂ ਵੱਡੀ ਗੱਲ ਇੱਕ ਹੋਰ, ਮੈਂ ਗੁਰੂ ਨਾਨਕ ਪਾਤਸ਼ਾਹ ਇਸੇ ਦਰਿਆ ਦੇ ਕੰਢੇ ਤੇ, ਸ਼ਹਿਰ ਤੋਂ ਆਪਾਂ 3-4 ਕਿਲੋਮੀਟਰ ਜਦੋਂ ਉੱਧਰ ਜਾਂਦੇ ਆ ਚੜ੍ਹਦੇ ਪਾਸੇ, ਗੁਰਦੁਆਰਾ ਗਊਘਾਟ ਸਾਹਿਬ ਹੈ। ਇਤਿਹਾਸ, ਗੁਰੂ ਸਾਹਿਬ ਗੁਰੂ ਨਾਨਕ ਪਾਤਸ਼ਾਹ ਨੇ ਇੱਥੇ ਬਹੁਤ ਭਗਤੀ ਕੀਤੀ। ਔਰ ਉਸ ਗੁਰਦੁਆਰੇ ਦਾ ਜਿਹੜਾ ਸਰੋਵਰ ਹੈ, ਉਦੋਂ 70 ਦੇ ਦਹਾਕੇ ਦੇ ਵਿੱਚ ਆਈ ਵੀ ਜਦ ਤੱਕ ਜੇ ਮੈਨੂੰ ਯਾਦ 80 ਤੱਕ ਕਹਿ ਲਓ ਵੀ ਜਿਹੜਾ ਉਹ ਸਰੋਵਰ ਹੈ ਉਹ ਦਰਿਆ ਦੇ ਵਿੱਚ ਸੀ। ਗੁਰਦੁਆਰਾ ਸਾਹਿਬ ਨੇ ਉਹ ਕਾਫੀ 2-3 ਕਨਾਲ ਦਾ ਸਰੋਵਰ ਉਹ ਦਰਿਆ ਵਾਲੇ ਪਾਸੇ, ਲੋਕਾਂ ਨੇ ਉੱਤੇ ਇਸ਼ਨਾਨ ਵੀ ਕਰਨਾ ਔਰ ਉਸ ਸਰੋਵਰ ਚੋਂ ਜਲ ਵੀ ਲੈਣਾ। ਹਾਂਜੀ, ਇਹ ਜਿਹੜਾ ਮਾਰ ਪਈ ਆ, ਉਦੋਂ ਬਾਅਦ ਜਿਵੇਂ ਜਿਵੇਂ ਡਾਈਂਗਾਂ, ਸ਼ਹਿਰ ਵੱਡਾ ਹੁੰਦਾ ਗਿਆ, ਡਾਈਂਗਾਂ ਸਾਰੇ ਕਹਿ ਲਓ ਪੰਜਾਬ ਦੀਆਂ ਜਿਹੜੀ ਡਾਈਂਗ ਇੰਡਸਟਰੀ ਹੈ ਉਹ ਇਹ ਦਰਿਆ ਦੇ ਕੰਢੇ ਤੇ ਇੱਕ ਪਾਸੇ, ਤੇ ਉਹਨਾਂ ਦੇ ਜਿਹੜੇ ਐਸਕੇਪ ਰੂਟ ਕਨੈਕਸ਼ਨ ਹੈ ਉਹ ਦਰਿਆ ਦੇ ਵਿੱਚ ਹੈ।
ਨੀਚੋਂ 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 ਹੈਗੇ।
ਵਿੱਚੋਂ ਥੱਲਿਓਂ ਐਸਕੇਪ ਰੂਟ ਪਾਏ ਹੋਏ ਆ ਉਹਨਾਂ ਨੇ, ਪਾਈਪਾਂ ਪਾਈਆਂ ਹੋਈਆਂ। ਇਹ ਉਦੋਂ ਸਾਡੇ ਦੇਖਦੇ ਇਹ ਜਿਹੜਾ ਪੋਲਿਊਟਡ ਹੋਇਆ ਬੁੱਢਾ ਦਰਿਆ, ਅਸੀਂ ਆਪਣੀਆਂ ਅੱਖਾਂ ਦੇ ਸਾਹਮਣੇ ਇਹਨੂੰ ਪੋਲਿਊਟਡ ਹੁੰਦਾ ਦੇਖਿਆ। ਬਿਲਕੁਲ ਮਿਨਰਲ ਵਾਟਰ ਕਹਿ ਲਓ ਜਿਹੜਾ ਵਾਈਟ ਪਾਣੀ, ਕ੍ਰਿਸਟਲ ਪਾਣੀ, ਉਹ ਅਸੀਂ ਗੰਦਾ ਹੁੰਦੇ ਇੰਨਾ ਆਪਣੇ ਮੈਂ ਲਾਈਫ 'ਚ ਦੇਖਿਆ।
ਸਰਕਾਰਾਂ ਨੇ ਕੀ ਕੀਤਾ ਫਿਰ? ਕੁਝ ਕੀਤਾ ਹੀ ਨਹੀਂ ਉਸ ਤੋਂ ਬਾਅਦ।
ਨਹੀਂ, ਸਰਕਾਰਾਂ ਨੇ ਕੋਸ਼ਿਸ਼ਾਂ, ਸਰ ਬੇਅੰਤ ਸਿੰਘ ਬਣੇ 92 ਦੇ ਵਿੱਚ ਮੁੱਖ ਮੰਤਰੀ, ਉਹਨਾਂ ਨੇ ਫੰਡ ਰੱਖਿਆ ਇਸ ਦਰਿਆ ਦੇ ਲਈ, ਕਿਉਂਕਿ ਉਹ ਲੁਧਿਆਣੇ ਨੂੰ ਬਿਲੋਂਗ ਕਰਦੇ ਸੀਗੇ। ਉਹਨਾਂ ਦੇ ਮਨ 'ਚ ਸੀਗਾ ਵੀ ਇਹ ਦਰਿਆ ਸਾਫ਼ ਹੋਣਾ ਚਾਹੀਦਾ। ਚਲੋ, ਉਸ ਤੋਂ ਬਾਅਦ ਜਦੋਂ 2002 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਪਹਿਲੀ ਗਵਰਨਮੈਂਟ, 100 ਕਰੋੜ ਰੁਪਇਆ ਉਹਨਾਂ ਨੇ ਇਹ ਦਰਿਆ ਦੀ ਸਾਫ਼ ਸਫਾਈ ਲਈ ਉਹਨਾਂ ਨੇ ਦਿੱਤਾ। ਔਰ ਉਸ ਤੋਂ ਬਾਅਦ ਜਿਹੜੀ ਆ ਗਵਰਨਮੈਂਟ ਗਈ ਹੈ, ਇਹ ਕੈਪਟਨ ਅਮਰਿੰਦਰ ਸਿੰਘ 22 ਦੇ ਵਿੱਚ 650 ਕਰੋੜ ਰੁਪਇਆ ਤਾਂ ਉਹ ਦੇ ਕੇ ਗਏ ਆ ਕੋਵਿਡ ਦੇ ਵਿੱਚ ਇਸ ਦਰਿਆ ਦੀ ਸਫਾਈ ਲਈ। ਉਸ ਤੋਂ ਇਲਾਵਾ ਡਾਕਟਰ ਮਨਮੋਹਨ ਸਿੰਘ, ਮੈਨੂੰ ਯਾਦ ਆ 2014 ਦੇ ਵਿੱਚ ਮਨੀਸ਼ ਤਿਵਾੜੀ ਇੱਥੋਂ ਐਮਪੀ ਸੀਗੇ, ਉਹਨਾਂ ਨੇ 100 ਕਰੋੜ ਰੁਪਇਆ ਇਹ ਦਰਿਆ ਦੀ ਸਫਾਈ ਲਈ ਉਹ ਭੇਜਿਆ ਤੇ ਬਹੁਤ ਵੱਡਾ ਐਨਵਾਇਰਮੈਂਟ ਡਿਪਾਰਟਮੈਂਟ ਭਾਰਤ ਸਰਕਾਰ ਨੇ ਇਹ ਦਰਿਆ ਦੇ ਕੰਢੇ ਇਹ ਫੰਕਸ਼ਨ ਕੀਤਾ ਬਹੁਤ ਬੜਾ। ਔਰ ਯੂਨੀਅਨ ਮਿਨਿਸਟਰ ਜਿਹੜੇ ਹੈਗੇ ਆ ਐਨਵਾਇਰਮੈਂਟ, ਉਹ ਵੀ ਆਏ, ਮਨੀਸ਼ ਤਿਵਾੜੀ। ਉਦੋਂ ਉਹ ਜਿਹੜੇ ਬੈਕਟੀਰੀਆ ਦੇ ਜਿਹੜੇ ਕੰਟੇਨਰ ਲਿਆਂਦੇ, ਉਹ ਕਹਿੰਦੇ ਵੀ 40 ਅਭੀ ਆਹ ਕੰਟੇਨਰ ਜਿਹੜੇ ਬੈਕਟੀਰੀਆ ਇਹਦੇ ਵਿੱਚ ਪਾਵਾਂਗੇ ਤੇ ਜਿਹੜਾ ਪੋਲਿਊਟਡ ਹੈ ਪਾਣੀ ਉਹ ਸਾਫ਼ ਹੋ ਜਾਊਗਾ। ਤੇ ਉਹ ਪਤਾ ਨਹੀਂ ਉਹ 40 ਕਰੋੜ ਕਿੱਥੇ ਗਿਆ।
ਮੈਨੂੰ ਲੱਗਦਾ ਬੈਕਟੀਰੀਆ ਸਾਫ਼ ਹੋ ਗਿਆ ਪਰ ਨਾਲਾ ਸਾਫ਼ ਨਹੀਂ ਹੋਇਆ।
ਨਹੀਂ, ਇਹ ਤਾਂ ਸਮਝ ਲਓ ਵੀ ਇੱਕ ਨਾ ਸਾਡੇ ਲੋਕਾਂ ਦੀ ਜਿਹੜੇ ਲੀਡਰ ਕਹਿ ਲਓ ਲੁਧਿਆਣੇ ਨਾਲ ਸੰਬੰਧਿਤ, ਉਹਨਾਂ ਦੀ ਇਹ ਸੋਨੇ ਦੀ ਖਾਣ ਬਣ ਚੁੱਕਿਆ। ਹੁਣ ਦੇਖੋ ਨਾ, 650 ਕਰੋੜ ਨਾਲ ਇਹ ਸਾਫ਼ ਹੋ ਸਕਦਾ ਸੀਗਾ ਜੇ ਆਪਾਂ ਕਿਸੇ ਸੰਸਥਾ ਨੂੰ। ਹੁਣ ਪਿੱਛੇ ਜਾਓ ਨਾ, 15 ਕਿਲੋਮੀਟਰ ਪਿੱਛੇ ਲੱਖੋਵਾਲ, ਲੱਖੋਵਾਲ ਜਿੱਥੋਂ ਇਹ ਦਰਿਆ ਸ਼ੁਰੂ ਹੁੰਦਾ, ਉੱਥੇ ਬਿਲਕੁਲ ਪਾਣੀ ਸਾਫ਼, ਬਿਲਕੁਲ ਸਾਫ਼। ਹੁਣ ਇਹ ਪਾਣੀ ਇਕੱਲਾ ਸਾਡੇ ਲੁਧਿਆਣੇ ਨੂੰ ਨਹੀਂ ਮਾਰ ਕਰਦਾ, ਅੱਗੇ ਜਿਹੜੇ ਜ਼ਿਲ੍ਹੇ ਆ ਮੁਕਤਸਰ, ਮਲੋਟ, ਫਾਜ਼ਿਲਕਾ, ਅਬੋਹਰ, ਮਾਨਸਾ, ਇੱਥੋਂ ਤੱਕ ਕਿ ਰਾਜਸਥਾਨ ਦੇ ਜਿਹੜੇ 4 ਜ਼ਿਲ੍ਹੇ ਆ, ਗੰਗਾਨਗਰ, ਬੀਕਾਨੇਰ, ਹਨੂਮਾਨਗੜ੍ਹ, ਇਹ ਉਹ ਵੀ ਇਸ ਦਰਿਆ ਦੀ, ਕਿਉਂਕਿ ਇਹ ਸਾਰਾ ਪਾਣੀ ਜਾਂਦਾ ਉੱਥੇ ਸਤਲੁਜ ਦੇ ਵਿੱਚ।
ਆਹੀ ਕਾਰਨ ਹੈ ਤੁਹਾਡੇ ਐਮਐਲਏ ਨੇ ਇੱਥੇ ਦੇ, ਜਿਨ੍ਹਾਂ ਨੇ ਨੀਂਹ ਪੱਥਰ ਤੋੜਤਾ।
ਉਹ ਨਹੀਂ ਸਭ ਦੇਖੋ, ਨੋ ਨੋ, ਨਹੀਂ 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 ਨਹੀਂ, ਐਮਐਲਏ ਸਾਹਿਬ ਨੂੰ ਉਹ ਦਰਿਆ ਦੇ ਵਿੱਚ ਡੁੱਬ ਕੇ ਮਰ ਜਾਣਾ ਚਾਹੀਦਾ।
ਉਹ ਕਹਿੰਦੇ, ਐਮਐਲਏ ਗੋਗੀ ਕਹਿੰਦੇ ਨੀਂਹ ਪੱਥਰ ਤੋੜਨਾ ਜ਼ਰੂਰੀ ਸੀਗਾ, ਲੋਕ ਸਾਡੇ ਤੋਂ ਪੁੱਛ ਰਹੇ ਨੇ।
ਜੇ ਐਮਐਲਏ ਸਾਹਿਬ ਰੂਲਿੰਗ ਪਾਰਟੀ ਦੇ, ਜੇ ਉਹਨਾਂ ਤੋਂ ਕੰਮ ਨਹੀਂ ਹੋ ਰਿਹਾ, ਜਿਵੇਂ ਉਹ ਕੱਲ ਕਹਿ ਰਹੇ ਸੀਗੇ ਟੀਵੀ ਤੇ ਵੀ ਉਹ ਅਫਸਰਸ਼ਾਹੀ ਮੰਨਦੀ ਨਹੀਂ। ਅਫਸਰਸ਼ਾਹੀ ਕੌਣ ਆ? ਸਰਕਾਰ ਦੇ ਅੰਡਰ ਹੈ, ਕਮਿਸ਼ਨਰ ਹੈ, ਡਿਪਟੀ ਕਮਿਸ਼ਨਰ ਹੈ ਉਹ। ਔਰ ਸਭ ਤੋਂ ਵੱਡੀ ਗੱਲ ਜਿਹੜੀ ਹੈ, ਉਹ ਜਿਹੜੇ ਗੋਗੀ ਸਾਹਿਬ ਨੇ ਐਮਐਲਏ, ਉਹ ਜਿਹੜੀ ਕਮੇਟੀ ਬਣੀ ਹੈ ਇਸ ਦਰਿਆ ਦੀ ਸਾਫ਼ ਸਫਾਈ ਲਈ, ਉਹਨੇ ਬਣਾਈ ਹੈ ਵਿਧਾਨ ਸਭਾ ਨੇ, ਸਪੀਕਰ ਸਾਹਿਬ ਨੇ, ਉਹਦੇ ਚੇਅਰਮੈਨ ਆ ਉਹ। ਜੇ ਉਹਨਾਂ ਦਾ ਇਹ ਹਾਲ ਹੈ ਵੀ ਉਹ ਆਪਣੇ ਹੱਥ ਖੜੇ ਕਰ ਗਏ, ਤਾਂ ਹੁਣ ਦੱਸੋ ਕੌਣ ਕਰਾਊਗਾ ਇਹ ਬੁੱਢੇ ਦਰਿਆ ਨੂੰ ਸਾਫ਼? ਮੈਂ ਜਿਵੇਂ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ, ਉਹਨਾਂ ਨੇ ਜਿਵੇਂ ਕਿਹਾ ਸੀਗਾ ਸਰਕਾਰ ਜਦੋਂ ਬਣੀ ਸੀ, ਨਾ ਮੈਂ ਖਾਊਂਗਾ ਨਾ ਖਾਣ ਦਊਂਗਾ। ਇੱਥੇ ਤਾਂ ਹੁਣ ਸ਼ਰੇਆਮ 650 ਕਰੋੜ, ਕੱਲ ਉਹ ਐਮਐਲਏ ਸਾਹਿਬ ਹੀ ਕਹਿ ਰਹੇ ਸੀਗੇ ਵੀ 600 ਕਰੋੜ, 620 ਕਰੋੜ ਲੱਗ ਚੁੱਕਿਆ ਤੇ 50 ਕਰੋੜ ਹਾਲ ਲੱਗਣ ਵਾਲਾ ਬਾਕੀ ਹੈ। ਤੁਸੀਂ ਜੇ ਕੋਈ ਏਜੰਸੀ ਤੋਂ ਇਨਕੁਆਇਰੀ ਕਰਾ ਲੈਣ ਮੁੱਖ ਮੰਤਰੀ ਸਾਹਿਬ ਵਿਜੀਲੈਂਸ ਤੋਂ, ਤੇ ਮੈਂ ਸਮਝਦਾ ਵੀ ਜਿਹੜਾ 650 ਕਰੋੜ ਚੋਂ ਉਹ ਕਹਿੰਦੇ ਲੱਗਿਆ, ਉਹ ਜੇ ਚੌਥਾ ਹਿੱਸਾ ਵੀ ਨਹੀਂ ਲੱਗਿਆ ਉੱਥੇ। ਸੋ ਇਹ ਬਹੁਤ ਗੰਭੀਰ ਵਿਸ਼ਾ ਆ। ਇਹ ਸਾਨੂੰ ਜਿਹੜੇ ਲੋਕ ਆ, ਜਿਹੜੀਆਂ ਅੱਜ ਜਿਵੇਂ ਸਮਾਜ ਸੇਵੀ ਜਥੇਬੰਦੀਆਂ ਇੱਥੇ ਆਈਆਂ ਦਰਿਆ ਦੇ ਇਹਨੂੰ, ਇਹ ਸਾਨੂੰ ਸਾਰਿਆਂ ਨੂੰ ਇਹ ਤੇ ਅੱਗੇ ਆਉਣਾ ਚਾਹੀਦਾ। ਔਰ ਮੈਂ ਸੱਚੀ ਗੱਲ ਜੇ ਪੁੱਛੋ ਨਾ, ਉਹ ਜ਼ਮੀਨ ਮੇਰੀ ਅੱਜ ਵੀ ਹੈ ਕੰਢੇ, ਸਾਡਾ ਜਾਣ ਦਾ ਮਨ ਨਹੀਂ ਉੱਥੇ, ਅਸੀਂ 5 ਮਿੰਟ ਨਹੀਂ ਖੜ ਸਕਦੇ, ਇੰਨਾ ਦਰਿਆ ਬਦਬੂ ਮਾਰਦਾ। ਤੇ ਮੈਂ ਇੱਕ ਗੱਲ ਹੋਰ ਵੀ ਤੁਹਾਡੇ ਚੈਨਲ ਰਾਹੀਂ, ਇਹ ਜਿਹੜੇ ਡਾਈਂਗ ਯੂਨਿਟ ਹੈ, ਇਹ ਵੀ ਸਾਡੇ ਲੋਕਾਂ ਦੇ ਹੈ, ਜਿਹੜੇ ਜਿਹੜੇ ਵੱਡੇ ਪੋਲੀਟੀਸ਼ੀਅਨ ਹੈ, ਚਾਹੇ ਉਹ ਕਾਂਗਰਸ ਦੇ ਹੈ, ਚਾਹੇ ਹੋਰ ਪਾਰਟੀਆਂ ਦੇ ਹੈ, ਇਹ ਸਾਡੇ ਹੀ ਹੈ।
ਇਹਨੂੰ ਵੀ ਠੀਕ ਕਰਨਾ ਪੈਣਾ।
ਤੇ ਉਹਨਾਂ ਨੂੰ ਵੀ ਚਾਹੀਦਾ, ਸਰਕਾਰ ਨੂੰ ਇੱਕ ਪਾਲਿਸੀ ਲਿਆਉਣੀ ਚਾਹੀਦੀ ਹੈ ਵੀ ਜਿਹੜੇ ਇਹ ਡਾਈਂਗ ਯੂਨਿਟ ਹੈ, ਇਹਨਾਂ ਨੂੰ ਇੱਕ ਅਲੱਗ ਇਹਨਾਂ ਦਾ ਇੰਡਸਟਰੀਅਲ ਪਾਰਕ ਬਣ ਜਾਵੇ, ਉੱਥੇ ਇਹਨਾਂ ਦੇ ਜਿਹੜੇ ਯੂਨਿਟ ਹੈ ਉਹ ਆਪਣੇ ਲੱਗ ਜਾਣ। ਇਹ ਤਾਂ ਕੋਈ ਮਸਲੇ ਦਾ ਹੱਲ ਹੋ ਸਕਦਾ। ਅਦਰਵਾਈਜ਼ ਜੋ ਅੱਜ ਹਾਲਾਤ ਹੈਗੇ ਆ, ਇਹ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ, ਉਹ ਵੀ ਇਸੇ ਦਰਿਆ ਨੂੰ ਇਸੇ ਤਰ੍ਹਾਂ ਜਿਹੜਾ ਪੋਲਿਊਟਡ ਹੈ ਉਹ ਦੇਖਣਗੇ।
ਬਹੁਤ ਵੱਡੀ ਗੱਲ ਹੈ ਕਿ ਡਾਈਂਗ ਯੂਨਿਟ ਜੇ ਨਹੀਂ ਠੀਕ ਹੋਈ, ਦਾ ਪੀਪਲ will die, English ਕਿਹਾ ਜਾਂਦਾ ਹੈ, ਲੋਕ ਮਰ ਰਹੇ ਨੇ। ਪਰ ਵੱਡੀ ਗੱਲ ਇਹ ਵੀ ਹੈ, ਇਤਿਹਾਸ ਦੱਸਦੇ ਨਜ਼ਰ ਆਏ ਕਿ ਬੁੱਢਾ ਦਰਿਆ ਦਾ ਇਤਿਹਾਸ ਕੀ ਹੈ, ਆਪਣਾ ਪਰਸਨਲ ਐਕਸਪੀਰੀਅੰਸ ਦੱਸਦੇ ਨਜ਼ਰ ਆਏ ਕਿ ਕਿਸ ਤਰੀਕੇ ਨਾਲ 1970 ਵੇਲੇ ਉਸੇ ਦਰਿਆ 'ਚ ਫਲ ਫਰੂਟ ਪਾ ਕੇ ਠੰਡਾ ਕਰਕੇ ਖਾਂਦੇ ਸੀਗੇ, ਬਿਲਕੁਲ ਜ਼ਮੀਨ ਨਾਲ ਲੱਗਦੀ ਹੈ। ਪਰ ਅੱਜ ਇਹ ਹਾਲਾਤ ਨੇ ਕਿ ਉੱਥੇ ਜਿਹੜੇ ਵੀ ਲੋਕ ਰਹਿ ਰਹੇ ਨੇ ਆਸ-ਪਾਸ, ਸ਼ਾਇਦ 5 ਤੋਂ 10 ਮਿੰਟ ਵੀ ਉੱਥੇ ਖੜਨਾ ਔਖਾ ਹੈ, ਇੰਨਾ ਪੋਲਿਊਟੈਂਟ ਉਹ ਦਰਿਆ ਬਣ ਚੁੱਕਿਆ। ਤੇ ਆਖਿਰਕਾਰ ਗਲਤੀ ਕਿਹਦੀ ਹੈ? ਉਹ ਗਲਤੀ ਹੈਗੀ ਹੈ ਸਾਰਿਆਂ ਦੀ, ਸਾਡੀ ਆਪਣੀ। ਕੈਮਰਾ ਪਰਸਨ ਪਿਤਾ ਜੱਗੀ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਲੁਧਿਆਣਾ।